ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਰਣਜੀਤ ਸਿੰਘ ਲਾਲਗੜ੍ਹ ਤੇ ਸਰਦਾਰ ਮੰਗਾ ਸਿੰਘ ਜੀ ਚੱਠਾ ਸਾਹਿਬ, ਇਹਨਾਂ ਨੌਜਵਾਨਾਂ ਨੇ ਆਪ ਜੀ ਦੇ ਦਰਸ਼ਨ ਕਰਵਾਏ ਨੇ। ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਸ ਮਕਸਦ ਦੇ ਲਈ ਅੱਜ ਆਪਾਂ ਇਕੱਠੇ ਹੋਏ ਹਾਂ, ਇਹ ਲੜਾਈ ਜਿਹੜੀ ਹੈ ਕੋਈ ਆਪਾਂ ਅੱਜ ਪਹਿਲੀ ਵਾਰ ਆਰੰਭ ਨਹੀਂ ਕਰ ਰਹੇ। ਨਾ ਤਾਂ ਸਿੱਖਾਂ ਲਈ ਇਹ ਪਹਿਲੀ ਗੱਲ ਹੈ ਤੇ ਨਾ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਲਈ ਇਹ ਪਹਿਲੀ ਗੱਲ ਹੈ। ਪਰ ਪੜਾਅ ਹੁੰਦੇ ਨੇ ਜੰਗ ਦੇ, ਕੌਮ ਦੇ, ਕਿ ਅੱਜ ਕਿਹੜੇ ਪੜਾਅ ਤੇ ਅਸੀਂ ਖੜ੍ਹੇ ਹਾਂ ਤੇ ਉਸ ਵਕਤ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਕੀ ਕਰਨਾ ਪੈ ਰਿਹਾ ਹੈ। ਜੇ ਮੈਂ ਸਿੱਧੇ ਰੂਪ 'ਚ ਕਹਾਂ, ਤੁਹਾਡੇ ਤੇ ਮੇਰੇ 'ਚੋਂ ਕੋਈ ਵੀ ਕਿਸੇ ਨੂੰ ਵੀ ਇਹ ਭੁੱਲ ਨਹੀਂ ਹੈ ਕਿ ਪਿਛਲੇ ਪੂਰੇ ਪੰਜਾਹ ਸਾਲ ਹੋ ਗਏ ਨੇ, ਇੱਕ ਸਾਲ ਘੱਟ, ਪਝੱਤਰ ਤੋਂ ਅੱਜ ਪੱਚੀ ਆ ਗਿਆ ਹੈ। ਮੈਨੂੰ ਕੋਈ ਦਿਨ ਐਸਾ ਨਹੀਂ ਦਿਸਿਆ, ਚਾਹੇ ਕੋਈ ਕਿਤਾਬ, ਕੋਈ ਅਖਬਾਰ, ਕੋਈ YouTube ਚੁੱਕ ਕੇ ਪੜ੍ਹੋ, ਦੇਖੋ, ਤਾਂ ਹਰ ਰੋਜ਼ ਕੋਈ ਨਾ ਕੋਈ ਘਟਨਾ ਵਾਪਰੀ ਹੁੰਦੀ ਹੈ। ਕਿਸੇ ਦੇ ਇੱਕ ਸਾਲ ਪੂਰੇ ਹੁੰਦੇ ਨੇ, ਕਿਸੇ ਦੇ ਦਸ ਸਾਲ ਪੂਰੇ ਹੁੰਦੇ ਨੇ। ਅੱਜ ਦੇ ਦਿਨ ਅੱਜ ਤੋਂ ਪੱਚੀ ਸਾਲ ਪਹਿਲਾਂ ਕੀ ਹੋਇਆ, ਅੱਜ ਦੇ ਦਿਨ ਜਦੋਂ ਜਦੋਂ ਤੁਸੀਂ ਅਖਬਾਰਾਂ ਪੜ੍ਹੀ ਜਾਓਗੇ ਹਰ ਰੋਜ਼, ਕਿਉਂਕਿ ਤਿੰਨ ਸੌ ਪੈਂਹਠ ਦਿਨਾਂ ਬਾਅਦ ਫਿਰ ਪਹਿਲਾ ਦਿਨ ਸ਼ੁਰੂ ਹੋ ਜਾਣਾ ਹੈ, ਤੇ ਫਿਰ ਜਦੋਂ ਉਹ ਤਰੀਕ ਆਉਣੀ ਹੈ ਉਹਦੇ ਨਾਲ ਦਸ ਸਾਲ ਪਹਿਲਾਂ ਕੀ ਹੋਇਆ ਸੀ, ਪੰਦਰਾਂ ਸਾਲ ਪਹਿਲਾਂ ਕੀ ਹੋਇਆ ਸੀ, ਆਹ ਦੇਖਦੇ ਦੇਖਦੇ ਮੇਰੀ ਉਮਰ ਵਾਲੇ ਸਾਰਿਆਂ ਨੂੰ ਪੰਜਾਹ ਸਾਲ ਹੋਏ ਨੇ ਕਿ ਕੋਈ ਦਿਨ ਐਸਾ ਨਹੀਂ ਬਚਿਆ ਕਿ ਪੰਜਾਬ ਦੇ ਸਿੱਖ ਨੌਜਵਾਨ ਦੇ ਨਾਲ ਧੱਕਾ ਨਾ ਹੋਇਆ ਹੋਵੇ ਕਿਸੇ ਨਾ ਕਿਸੇ ਰੂਪ 'ਚ। ਪਝੱਤਰ ਦੇ ਵਿੱਚ ਐਮਰਜੈਂਸੀ ਲਾਈ ਗਈ। ਉਸ ਵਕਤ ਅਕਾਲੀ ਦਲ ਦੇ ਵਿੱਚ ਜ਼ਰੂਰ ਸਾਹ ਸੀ ਤੇ ਸਿਧਾਂਤ ਦੀ ਗੱਲ ਕਰਦੇ ਸੀ, ਤਾਂ ਇਹ ਮੋਰਚਾ ਉੱਨੀ ਮਹੀਨੇ ਲਗਾਤਾਰ ਜਿਹੜਾ ਸਾਰੇ ਮੁਲਕ ਦੇ ਵਿੱਚ ਚੱਲਿਆ ਇੰਦਰਾ ਗਾਂਧੀ ਦੇ ਖਿਲਾਫ, ਇੰਦਰਾ ਗਾਂਧੀ ਦੀ ਐਮਰਜੈਂਸੀ ਦੇ ਖਿਲਾਫ, ਉਹਦੇ ਵਿੱਚ ਅਕਾਲੀ ਦਲ ਨੇ ਵੱਡਾ ਯੋਗਦਾਨ ਪਾਇਆ। ਪਰ ਉਸ ਤੋਂ ਬਾਅਦ ਅਸੀਂ ਆਹ ਗੱਲ ਭੁੱਲ ਗਏ ਕਿ ਜਦੋਂ ਅਠੱਤਰ ਦੇ ਵਿੱਚ ਬਾਦਲਾਂ ਦੀ ਸਰਕਾਰ ਬਣੀ, ਐਮਰਜੈਂਸੀ ਨੂੰ ਖਤਮ ਹੋਣ ਤੋਂ ਬਾਅਦ ਜਨਤਾ ਪਾਰਟੀ ਨਾਲ ਇਹਨਾਂ ਦੀ ਸਾਂਝੀ ਸਰਕਾਰ ਬਣੀ ਪੰਜਾਬ ਤੇ ਸੈਂਟਰ ਦੇ ਵਿੱਚ। ਮਰਾਰਜੀ ਦੇਸਾਈ ਸੈਂਟਰ ਦੇ ਵਿੱਚ ਪ੍ਰਧਾਨ ਮੰਤਰੀ ਬਣਿਆ, ਇਹਨਾਂ ਦਾ ਸਾਂਝਾ, ਤੇ ਇਹ ਪੰਜਾਬ ਦੇ ਵਿੱਚ ਬਣਿਆ। ਉਸ ਵਕਤ ਜਿਹੜੀ ਸਭ ਤੋਂ ਵੱਡੀ ਘਟਨਾ, ਜਿਹੜੀ ਅੱਜ ਤੱਕ ਵੀ ਵੱਡੀ ਹੈ, ਵਾਪਰੀ ਕਿ ਨਿਰੰਕਾਰੀਆਂ ਹੱਥੋਂ ਸਿੱਖ ਮਾਰੇ ਗਏ। ਉਦੋਂ ਚੀਫ ਮਿਨਿਸਟਰ ਬਣਿਆ ਸੀ ਪ੍ਰਕਾਸ਼ ਸਿੰਘ ਬਾਦਲ। ਇਹ ਗੱਲ ਹੈ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੀ, ਜਿਹੜਾ ਅਸੀਂ ਵਿਸਾਖੀ ਮਨਾ ਕੇ ਹਟੇ ਹਾਂ ਪੰਜ ਸੱਤ ਦਿਨ ਪਹਿਲਾਂ।
ਇਹ ਉਹ ਵਿਸਾਖੀ ਸੀ ਉੱਨੀ ਸੌ ਅਠੱਤਰ ਦੀ, ਜਦੋਂ ਨਿਰੰਕਾਰੀਆਂ ਨੇ ਤੇਰਾਂ ਤੁਹਾਡੇ ਸਿੰਘ ਸ਼ਹੀਦ ਕਰਕੇ ਅੰਮ੍ਰਿਤਸਰ ਸ਼ਹਿਰ 'ਚ ਸੜਕਾਂ ਤੇ ਲੰਮੇ ਪਾਤੇ ਤੇ ਚਾਲੀ ਜ਼ਖਮੀ ਕਰਤੇ, ਹਸਪਤਾਲ ਦਾਖਲ ਹੋ ਗਏ ਤੇ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਸੀ। ਪੂਰੇ ਸੰਤਾਲੀ ਸਾਲ ਬਾਅਦ ਅੱਜ ਜਦੋਂ ਤੁਸੀਂ ਸੋਚਦੇ ਹੋ ਤਾਂ ਵੀਹ ਸੌ ਪੰਦਰਾਂ ਦੇ ਵਿੱਚ ਤੁਹਾਡੇ ਮੁੰਡੇ, ਤੁਹਾਡੇ ਨੌਜਵਾਨ ਬਹਿਬਲ ਕਲਾਂ ਦੇ ਵਿੱਚ ਸ਼ਹੀਦ ਪਏ ਸੀ ਤੇ ਚੀਫ ਮਿਨਿਸਟਰ ਸੀ ਪ੍ਰਕਾਸ਼ ਸਿੰਘ ਬਾਦਲ। ਇਹ ਕੌਣ ਸੋਚੂਗਾ? ਨਾ ਸੋਚੀਏ। ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨੂੰ ਕੋਈ ਫਰਕ ਨਹੀਂ ਪੈਂਦਾ। ਬਿੱਲੀ ਨੇ ਕਬੂਤਰ ਫੜਨਾ, ਬੇਸ਼ੱਕ ਕਬੂਤਰ ਕਹੇ ਕਿ ਮੈਨੂੰ ਬਿੱਲੀ ਨਹੀਂ ਦਿਸਦੀ, ਪਰ ਬਿੱਲੀ ਨੂੰ ਕਬੂਤਰ ਦਿਸ ਰਿਹਾ ਹੈ। ਕਬੂਤਰ ਅੱਜ ਹੈ ਇਸ ਦੇਸ਼ ਦੇ ਵਿੱਚ ਸਿੱਖ। ਇਹ ਲੋਕ ਬਣ ਗਏ ਨੇ ਗਦਾਰ। ਮੈਂ ਪਹਿਲਾਂ ਕਹਿ ਕੇ ਹਟਿਆ ਕਿ ਉੱਨੀ ਮਹੀਨੇ ਦੀ ਲੜਾਈ ਜਿਹੜੀ ਹੈ ਉਹ ਅਕਾਲੀ ਦਲ ਨੇ ਲੜੀ ਆ, ਉਦੋਂ ਅਕਾਲੀ ਦਲ ਅਕਾਲੀ ਦਲ ਸੀ। ਉਸ ਤੋਂ ਬਾਅਦ ਜਿੰਨਾ ਸਮਾਂ ਆਇਆ, ਇਹ ਐਸੀ ਇਹਨਾਂ ਦੀ ਸੌਦੇਬਾਜ਼ੀ ਹੋ ਗਈ ਕਿ ਹਰ ਦਿਨ ਜਦੋਂ ਨਵਾਂ ਚੜ੍ਹਿਆ ਇਹਨਾਂ ਨੇ ਉਹ ਗਦਾਰੀਆਂ ਕੀਤੀਆਂ। ਤੁਹਾਡੇ ਚੋਂ ਨੌਜਵਾਨ ਬੈਠੇ ਨੇ ਇੱਥੇ ਜਿਹੜੇ ਆਪਣੇ ਮੋਬਾਈਲਾਂ ਤੇ, ਆਪਣੇ ਕਾਰਾਂ ਮੋਟਰਸਾਈਕਲਾਂ ਤੇ ਬੜੇ ਖੁਸ਼ ਹੁੰਦੇ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਲਾ ਕੇ। ਇਹ ਇੱਕ ਸੱਚਾਈ ਹੈ, ਪਰ ਕਦੇ ਇਹ ਵੀ ਜ਼ਰੂਰ ਸੋਚੋ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਜਦੋਂ ਇਸ ਖਿੱਤੇ ਦੇ ਵਿੱਚ ਇੱਕ ਲੜਾਈ ਲੜ ਰਿਹਾ ਸੀ ਤਾਂ ਉਸ ਲੜਾਈ ਦੇ ਵਿੱਚ ਬਾਦਲ ਲਾਣੇ ਨੇ, ਕੱਲਾ ਬਾਦਲ ਨਹੀਂ, ਬਾਦਲ ਟੋੜਾ ਸਾਰੇ ਇਕੱਠੇ ਸੀ, ਉਹਨਾਂ ਨੇ ਭਿੰਡਰਾਂ ਵਾਲਿਆਂ ਨੂੰ ਕਾਂਗਰਸ ਦੇ ਏਜੰਟ ਕਿਹਾ। ਕੱਢ ਲਓ ਅਖਬਾਰਾਂ, ਪੁੱਛ ਲਓ ਪੁਰਾਣੇ ਬਜ਼ੁਰਗਾਂ ਨੂੰ। ਉਹ ਇੱਕ ਨੈਗੇਟਿਵ ਸੋਚ, ਉਲਟ ਸੋਚ ਤੁਹਾਡੇ ਵਿੱਚ ਭਰੀ ਗਈ ਕਿ ਭਿੰਡਰਾਂ ਵਾਲਾ ਧਾਰਮਿਕ ਨਹੀਂ, ਭਿੰਡਰਾਂ ਵਾਲਾ ਤੁਹਾਡੀ ਕੌਮ ਦੀ ਰਾਖੀ ਕਰਨ ਵਾਸਤੇ ਨਹੀਂ ਉੱਠਿਆ, ਇਹ ਤਾਂ ਕਾਂਗਰਸ ਦਾ ਭੇਜਿਆ ਹੋਇਆ ਹੈ। ਉਹ ਲੜਾਈ ਨੂੰ ਦੂਜਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ। ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਕਿ ਅਠੱਤਰ ਚ ਜੇ ਨਿਰੰਕਾਰੀਆਂ ਹੱਥੋਂ ਸਿੱਖ ਮਰ ਗਏ, ਮੈਨੂੰ ਰਿਕਾਰਡ ਚੋਂ ਕੱਢ ਕੇ ਕੋਈ ਦਿਖਾਵੇ ਬਾਦਲ ਚੀਫ ਮਿਨਿਸਟਰ ਹੈ ਤੇ ਕਿਸੇ ਇੱਕ ਵੀ ਕਾਤਲ ਨੂੰ ਇੱਕ ਵੀ ਘੰਟੇ ਦੀ ਸਜ਼ਾ ਕਿਉਂ ਨਹੀਂ ਹੋਈ? ਆਖਰ ਉਹ ਤੇਰਾਂ ਬੰਦੇ ਕਿਸੇ ਨੇ ਤਾਂ ਮਾਰੇ ਨੇ। ਕੋਈ ਰਾਤ ਨਹੀਂ ਸੀ, ਦਿਨ ਦੇ ਬਾਰਾਂ ਵਜੇ ਸੀ, ਅੰਮ੍ਰਿਤਸਰ ਸਾਹਿਬ ਸ਼ਹਿਰ ਸੀ, ਵਿਸਾਖੀ ਵਾਲਾ ਦਿਨ ਸੀ। ਸੰਤ ਜਰਨੈਲ ਸਿੰਘ ਨੇ ਅਰਦਾਸ ਕਰਕੇ ਮੰਜੀ ਸਾਹਿਬ ਹਾਲ ਤੋਂ ਤੋਰੇ ਨੇ। ਭਾਈ ਫੌਜਾ ਸਿੰਘ ਜੀ ਅਖੰਡ ਕੀਰਤਨੀ ਜਥੇ ਨੂੰ ਲੈ ਕੇ ਗਏ ਨੇ। ਗੋਲੀ ਚੱਲੀ ਹੈ, ਸਮੇਤ ਭਾਈ ਫੌਜਾ ਸਿੰਘ ਜੀ ਦੇ ਸਾਰੇ ਸ਼ਹੀਦ ਹੋ ਗਏ।
ਅਸੀਂ ਕਿਉਂ ਘਟਨਾਵਾਂ ਭੁੱਲ ਗਏ? ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਲੜਾਈ ਕੀ ਹੈ, ਇਹ ਉਦੋਂ ਪਤਾ ਲੱਗੂਗਾ ਜਦੋਂ ਅਸੀਂ ਇਹ ਘਟਨਾਵਾਂ ਨੂੰ ਯਾਦ ਕਰਾਂਗੇ। ਉਹ ਘਟਨਾਵਾਂ ਚਲਦੀਆਂ ਚਲਦੀਆਂ ਚੁਰਾਸੀ ਤੇ ਆ ਕੇ ਖੜ ਗਈਆਂ। ਚੁਰਾਸੀ ਜੋ ਹੋਇਆ, ਇੱਕ ਕੌਮ ਦਾ ਮੁਕੱਦਸ ਅਸਥਾਨ, ਪਵਿੱਤਰ ਤੋਂ ਵੀ ਪਵਿੱਤਰ ਸਥਾਨ, ਜੇ ਕਿਸੇ ਸਿੱਖ ਨੇ ਸਾਰੀ ਦੁਨੀਆ 'ਚ ਬੈਠ ਕੇ ਕਹਿਣਾ ਹੋਵੇ ਕਿ ਤੁਹਾਡਾ ਧਾਰਮਿਕ ਹੈੱਡ ਜਿਹੜਾ ਮੁਖੀ ਸਥਾਨ ਹੈ ਉਹ ਕਿਹੜਾ ਹੈ, ਤਾਂ ਬੱਚਾ ਵੀ ਤੇ ਬਜ਼ੁਰਗ ਵੀ ਕਹੇਗਾ ਕਿ ਸਾਡਾ ਦਰਬਾਰ ਸਾਹਿਬ ਹੈ। ਹੈ ਸਾਡੇ ਇਹ ਵੀ ਦਰਬਾਰ ਹੈ ਸਾਡਾ, ਪਰ ਜਿਹੜਾ ਇਤਿਹਾਸਕ ਪੱਖ ਤੋਂ ਸਾਨੂੰ ਦੱਸਣ ਯੋਗ ਹੁੰਦਾ ਹੈ ਉਹ ਹੈ ਦਰਬਾਰ ਸਾਹਿਬ। ਅਕਾਲ
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੀ ਮਹੱਤਤਾ ਨੂੰ ਸਮਝੋ ਸਿੱਖੋ। ਅਕਾਲ ਤਖਤ ਸਾਹਿਬ ਕਿਸੇ ਕੌਮ ਕੋਲ ਨਹੀਂ ਹੈ। ਗੁਰਦੁਆਰੇ, ਮੰਦਰ, ਮਸਜਿਦਾਂ, ਗਿਰਜਾ ਘਰ ਹਨ, ਪਰ ਅਕਾਲ ਤਖਤ ਸਾਹਿਬ ਵਾਲੀ ਤਾਕਤ, ਸਿਆਸੀ ਤਾਕਤ ਧਰਮ ਦੇ ਨਾਲ ਜੋੜ ਕੇ ਕਿਸੇ ਵੀ ਦੁਨੀਆ ਦੇ ਧਰਮ ਕੋਲ ਨਹੀਂ, ਕੇਵਲ ਤੁਹਾਡੇ ਕੋਲ ਹੈ ਔਰ ਤੁਹਾਡੇ ਤੋਂ ਉਹ ਖੋਹੀ ਜਾਂਦੀ ਹੈ। ਅੱਜ ਸਾਨੂੰ ਕਿਹਾ ਜਾਂਦਾ ਹੈ, ਸ਼ਹਿਰ ਹੋਵੇ, ਪਿੰਡ ਹੋਵੇ, ਕਿਸੇ ਅਸੀਂ ਭੋਗ ਤੇ ਵੀ ਜਾਈਏ, ਕਿਸੇ ਅਸੀਂ ਖੁਸ਼ੀ ਤੇ ਵੀ ਜਾਈਏ, ਤਾਂ ਸਾਡਾ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇੱਥੇ ਕੋਈ ਰਾਜਸੀ ਗੱਲ ਨਹੀਂ ਕਰਨੀ। ਮੈਂ ਸਿੱਖਾਂ ਨੂੰ ਬੇਨਤੀ ਕਰਦਾ ਕਿ ਆਪਾਂ ਘਰ 'ਚ ਬੈਠ ਕੇ ਸੋਚ ਲਈਏ ਕਿ ਗੁਰੂ ਨਾਨਕ ਨੂੰ ਧਾਰਮਿਕ ਮੰਨੋਗੇ ਕਿ ਪੋਲੀਟੀਕਲ ਮੰਨੋਗੇ, ਤਾਂ ਤੁਹਾਡੇ ਅੰਦਰੋਂ ਇੱਕ ਆਵਾਜ਼ ਆਊਗੀ ਜਿਹੜੀ ਸਾਡੀ ਪਰਸੈਪਸ਼ਨ ਬਣ ਚੁੱਕੀ ਹੈ, ਇੱਕ ਮਨੌਤ ਬਣ ਚੁੱਕੀ ਹੈ ਕਿ ਸਿੱਖ ਗੁਰੂ ਨਾਨਕ ਸਾਹਿਬ ਸਾਡੇ ਧਾਰਮਿਕ ਪੈਗੰਬਰ ਨੇ। ਨਹੀਂ, ਜੇ ਗੁਰੂ ਨਾਨਕ ਸਾਹਿਬ ਧਾਰਮਿਕ ਨੇ ਤੇ ਫਿਰ ਬਾਬਰ ਕੌਣ ਹੈ? ਜਿਹਦੇ ਮੂਹਰੇ ਜਾ ਕੇ ਬਾਬਾ ਨਾਨਕ ਤੁਹਾਡਾ ਧਾਰਮਿਕ ਲੀਡਰ ਖੜ ਗਿਆ, ਉਹ ਕੌਣ ਹੈ? ਉਹ ਤਾਂ ਇੱਕ ਪੋਲੀਟੀਕਲ ਬੰਦਾ ਹੈ, ਉਹ ਤਾਂ ਰਾਜਾ ਹੈ। ਰਾਜਾ ਜਦੋਂ ਜ਼ੁਲਮ ਕਰਦਾ ਹੈ, ਉਹਦੇ ਨਾਲ ਗੱਲ ਕਰਨ ਕੌਣ ਗਿਆ? ਗੁਰੂ ਨਾਨਕ ਸਾਹਿਬ ਗਏ ਨੇ, ਉਹਨੂੰ ਵੰਗਾਰਨ ਗਏ ਨੇ। ਤੇ ਬਾਣੀ ਵਿੱਚ ਲਿਖਦਾ ਹੈ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਕਹਿ ਰਿਹਾ ਧਾਰਮਿਕ ਗੁਰੂ ਤੇ ਕਹਿ ਰਿਹਾ ਪੋਲੀਟੀਕਲ ਬੰਦੇ ਬਾਰੇ, ਗੱਲ ਤਾਂ ਹੋ ਗਈ ਨਾ ਪੋਲੀਟੀਕਲ। ਪੋਲੀਟੀਕਲ ਗੱਲ ਨਾ ਹੁੰਦੀ ਤਾਂ ਦਰਬਾਰ ਸਾਹਿਬ 'ਚ ਦੋ ਨਿਸ਼ਾਨ ਸਾਹਿਬ ਨਹੀਂ ਸੀ ਝੁੱਲ ਸਕਦੇ, ਇੱਕ ਝੁੱਲ ਸਕਦਾ ਸੀ ਧਰਮ ਦਾ।
ਬਾਕੀ ਵੀ ਧਰਮਾਂ 'ਚ ਮੈਂ ਦੇਖੇ ਨੇ, ਉਹ ਸ਼ੰਕਰਾਚਾਰਿਆ ਬੈਠਦੇ ਨੇ, ਇੱਕ ਨਿੱਕਾ ਜਿਹਾ ਝੰਡਾ ਆਪਣੇ ਮੋਢੇ ਤੇ ਰੱਖਦੇ ਨੇ, ਉਹ ਉਹਨਾਂ ਦੀ ਨਿਸ਼ਾਨੀ ਹੈ, ਪਰ ਉਹ ਇੱਕੋ ਝੰਡਾ ਰੱਖਦੇ ਨੇ। ਤੁਹਾਡੇ ਦੋ ਝੰਡੇ ਨੇ। ਝੰਡੇ ਬੁੰਗੇ ਜੁਗੋ ਜੁਗ ਅਟਲ ਤੁਹਾਨੂੰ ਕਿਹਾ ਗਿਆ ਹੈ। ਕੇਵਲ ਅਰਦਾਸ ਨੂੰ ਸੁਣ ਕੇ ਵਿਸਾਰ ਨਾ ਦਿਆ ਕਰੋ, ਅਰਦਾਸ ਦਾ ਇੱਕ ਇੱਕ ਲਫ਼ਜ਼ ਤੁਹਾਡਾ ਇਤਿਹਾਸ ਹੈ। ਅਸੀਂ ਆਪਣੀ ਤਰਜ਼ੇ ਜ਼ਿੰਦਗੀ ਦੇ ਅਮਲ ਚੋਂ ਇਹ ਕੱਢ ਦਿੱਤੇ ਨੇ। ਗੁਰੂ ਨਾਨਕ ਨੇ ਦਸਾਂ ਜਾਮਿਆਂ ਸਾਨੂੰ ਬਾਰ-ਬਾਰ ਸਮਝਾਇਆ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਨਾਨਕ ਸੱਚ ਦੇ ਅਮਲ ਨੂੰ ਜੀਓ। ਜੋ ਗੁਰੂ ਨਾਨਕ ਕਹਿੰਦਾ, ਗੁਰੂ ਨਾਨਕ ਆਪ ਜੀ ਕੇ ਗਿਆ ਦਸਾਂ ਜਾਮਿਆਂ 'ਚ, ਤੇ ਗਿਆਰ੍ਹਵਾਂ ਜਾਮਾ ਇਹ ਹੈ ਜਿਹੜਾ ਸਾਡੀ ਅਗਵਾਈ ਕਰ ਰਿਹਾ ਹੈ। ਦਸਾਂ ਦੇ ਦਸਾਂ ਜਾਮਿਆਂ ਦੇ ਵਿੱਚ ਗੁਰੂ ਨਾਨਕ ਦੇ ਘਰ ਨੇ ਪੰਜਵੇਂ ਰੂਪ 'ਚ ਤੱਤੀ ਤਵੀ ਤੇ ਗੁਰੂ ਨਾਨਕ ਦਾ ਘਰ ਬੈਠਿਆ ਤੇ ਆਰਡਰ ਕਰ ਰਿਹਾ ਇੱਕ ਪੋਲੀਟੀਕਲ ਬੰਦਾ ਜਹਾਂਗੀਰ। ਇਹ ਬੈਲੈਂਸ ਜਿਹੜਾ ਤੁਹਾਨੂੰ ਗੁਰੂ ਸਮਝਾ ਕੇ ਗਿਆ, ਅਸੀਂ ਉਹ ਛੱਡਣਾ ਨਹੀਂ ਹੈ। ਬੇਸ਼ੱਕ ਸਾਨੂੰ ਜ਼ੋਰ ਲੱਗਿਆ ਜਾ ਰਿਹਾ, ਅੱਜ ਤਾਂ ਜ਼ੋਰ ਇਸ ਗੱਲ ਤੇ ਵੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਣਾ ਛੱਡ ਦਿਓ। ਇਹ ਜ਼ੋਰ ਲੱਗਿਆ ਹੋਇਆ ਹੈ। ਅੱਜ ਸਾਨੂੰ ਲੱਗਦਾ ਨਾ ਯਾਰ ਅਸੀਂ ਗੁਰਦੁਆਰੇ ਜਾਂਦੇ ਹਾਂ, ਉਹ ਦਿਨ ਦੂਰ ਨਹੀਂ। ਕਿਉਂ ਲਗਾਤਾਰ ਨੌ ਸਾਲ ਤੋਂ ਹਰ ਰੋਜ਼ ਗੁਰੂ ਗ੍ਰੰਥ ਸਾਹਿਬ, ਗੁਟਕਾ ਸਾਹਿਬ, ਇਹ ਬੇਅਦਬੀਆਂ ਕਿਉਂ ਹੋ ਰਹੀਆਂ ਨੇ? ਤੁਹਾਡੇ ਦਿਲਾਂ ਚੋਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਘਟਾਉਣ ਵਾਸਤੇ ਅੱਜ ਦੇਹਧਾਰੀ ਗੁਰੂ ਬੈਠ ਰਹੇ ਨੇ। ਸ਼ਬਦ ਗੁਰੂ, ਉਹ ਜਦੋਂ ਗੁਰੂ ਲਫ਼ਜ਼ ਆਉਂਦਾ ਹੈ ਤਾਂ ਤੁਹਾਡਾ ਹੁਕਮ ਕੀ ਹੈ ਗੁਰੂ ਗ੍ਰੰਥ ਸਾਹਿਬ ਦਾ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਗੁਰੂ ਹੈ ਤੁਹਾਡਾ, ਤੁਹਾਡੀ ਸੁਰਤੀ ਉਹਦਾ ਚੇਲਾ ਹੈ। ਸੋ ਮੈਂ ਇੱਕ ਤਾਂ ਇਹ ਫੈਕਟਰ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਆਪਣੀ ਕੌਮ ਨੂੰ ਆਪਣੀਆਂ ਅੱਖਾਂ, ਆਪਣੀ ਜ਼ਿੰਦਗੀ ਮੂਹਰੇ ਡਿਲੂਟ ਹੁੰਦਾ, ਹਲਕਾ ਹੁੰਦਾ ਦੇਖ ਕੇ ਚੁੱਪ ਨਾ ਬੈਠੋ। ਮੇਰੀ ਕੌਮ ਦੀ ਲੋੜ ਹੈ, ਮੇਰੀ ਪਾਰਟੀ ਦਾ ਮੈਨੀਫੈਸਟੋ ਹੈ। ਲੋਕ ਕਹਿੰਦਾ ਸੀ ਮੈਨੀਫੈਸਟੋ, ਉਹ ਸਿਰਫ ਮੈਨੀਫੈਸਟੋ ਲਿਖਦੇ ਨੇ ਕਾਗਜ਼ਾਂ ਤੇ, ਅਸੀਂ ਆਪਣੇ ਕੰਮ ਨਾਲ ਮੈਨੀਫੈਸਟੋ ਲਿਖਦੇ ਹਾਂ। ਜਿਹਨੂੰ ਪਤਾ ਕਰਨਾ ਹੋਵੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਮੈਨੀਫੈਸਟੋ ਕੀ ਹੈ, ਉਹ ਡੇਢ ਸਾਲ ਜਿਹੜਾ ਸਿਮਰਨਜੀਤ ਸਿੰਘ ਮਾਨ ਨੇ ਸੰਗਰੂਰ ਦੇ ਵਿੱਚ ਕੰਮ ਕੀਤਾ ਹੈ, ਉਹ ਜਾ ਕੇ ਕੋਈ ਵੀ ਦੇਖ ਸਕਦਾ ਹੈ, YouTube ਤੇ ਦੇਖ ਸਕਦਾ ਹੈ ਵੀ ਕਿਹੜਾ ਦਿਨ ਸੀ ਜਿੱਤਣ ਤੋਂ ਬਾਅਦ ਸਾਡਾ ਬਜ਼ੁਰਗ ਆਗੂ, ਸਾਡਾ ਜਰਨੈਲ ਸਿਮਰਨਜੀਤ ਸਿੰਘ ਮਾਨ ਘਰੇ ਬੈਠਿਆ ਹੋਵੇ। ਉਹ ਹਰ ਜਗ੍ਹਾ ਤੇ ਗਿਆ, ਹਰ ਜਗ੍ਹਾ ਤੇ ਜਿਹੜੀ ਬਣਦੀ ਆ ਉਹ ਗ੍ਰਾਂਟ ਦਿੱਤੀ ਹੈ। ਆਪਣੇ ਦਿਮਾਗ ਨਾਲ ਸੋਚ ਸੋਚ ਕੇ, ਪੜ੍ਹ ਪੜ੍ਹ ਕੇ ਕਿ ਹੋਰ ਕਿਹੜੀ ਗੱਲ ਹੈ ਜਿਹੜਾ ਇੱਕ ਐਮਪੀ ਕਰ ਸਕਦਾ ਹੈ।
ਉਹਦਾ ਸਬੂਤ ਹੈ ਕਿ ਸਾਢੇ ਤਿੰਨ ਸੌ ਕਰੋੜ ਦੀਆਂ ਅੱਜ ਪਾਰਲੀਮੈਂਟ ਦੀਆਂ ਤਾਰਾਂ ਬਦਲੀਆਂ ਜਾ ਰਹੀਆਂ ਨੇ ਕਿ ਇੱਥੇ ਤੁਹਾਡੀ ਟ੍ਰਿਪਿੰਗ ਨਾ ਹੋਵੇ, ਤੁਹਾਡੀਆਂ ਮੋਟਰਾਂ ਨਾ ਸੜਨ। ਸਾਰੇ ਪਾਰਲੀਮੈਂਟ ਮਲੇਰਕੋਟਲਾ, ਸੰਗਰੂਰ ਤੇ ਬਰਨਾਲੇ ਜ਼ਿਲ੍ਹੇ ਦੇ ਪਿੰਡਾਂ ਸ਼ਹਿਰਾਂ ਦੀਆਂ ਤਾਰਾਂ ਬਦਲੀਆਂ ਜਾ ਰਹੀਆਂ ਨੇ। ਉਹਦੇ ਤੇ ਸਾਢੇ ਤਿੰਨ ਸੌ ਕਰੋੜ ਉਹਦੀ ਗ੍ਰਾਂਟ 'ਚ ਨਹੀਂ ਸੀ, ਉਹ ਆਪਣੇ ਦਿਮਾਗ ਨਾਲ ਪਾਸ ਕਰਾ ਕੇ ਆਇਆ ਕਿ ਸਾਡੀ ਲੋੜ ਹੈ, ਸਾਨੂੰ ਸੈਂਟਰ ਇੰਨਾ ਪੈਸਾ ਦੇਵੇ। ਉਹ ਕੰਮ ਚੱਲ ਰਿਹਾ ਤੇ ਪੱਚੀ ਦੇ ਵਿੱਚ ਉਹ ਪੂਰਾ ਹੋ ਜਾਊਗਾ। ਸਾਡਾ ਮੈਨੀਫੈਸਟੋ ਸਾਡਾ ਗਲੀਆਂ, ਮੁਹੱਲਿਆਂ, ਸੜਕਾਂ, ਖੇਤਾਂ ਵਿੱਚ ਦਿਸਦਾ ਹੈ। ਆਪਾਂ ਅੱਗੇ ਦੁਨੀਆ ਨੂੰ ਦੱਸਣਾ ਹੈ। ਦੂਜੀਆਂ ਪਾਰਟੀਆਂ ਬਾਰੇ ਜੇ ਮੈਂ ਬਹੁਤਾ ਬੋਲਾਂ ਜਾਂ ਨਾ ਬੋਲਾਂ, ਮੈਨੂੰ ਲੱਗਦਾ ਅਰਥਹੀਣ ਹੈ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਕਾਂਗਰਸ, ਬਾਦਲ, ਬੀਜੇਪੀ ਤੇ ਆਪ, ਜੇ ਇਹਨਾਂ ਚਾਰਾਂ ਚੋਂ ਕਿਸੇ ਬਾਰੇ ਵੀ ਤੁਸੀਂ ਫਰਕ ਸਮਝ ਜਾਓਗੇ ਵੀ ਇਹ ਉਸ ਤੋਂ ਫਰਕ ਹੈ, ਉਹ ਉਹ ਤੁਹਾਡੀ ਮੇਰੇ ਹਿਸਾਬ ਨਾਲ, ਮੈਂ ਮਹਾਰਾਜ ਦੇ ਹਜ਼ੂਰ ਕਹਿ ਰਿਹਾ, ਤੁਹਾਡੀ ਵੱਡੀ ਭੁੱਲ ਹੋਊਗੀ। ਇਹ ਸਾਰੀਆਂ ਇਕੱਠੀਆਂ ਨੇ, ਇੱਕ ਨੇ। ਜੇ ਬਾਦਲ ਕਹਿੰਦਾ ਕਿ ਅਣਪਛਾਤੀ ਪੁਲਿਸ ਨੇ ਮਾਰਤੇ ਜੀ ਬਰਗਾੜੀ ਬਹਿਬਲ ਕਲਾਂ, ਤਾਂ ਭਗਵੰਤ ਮਾਨ ਕਹਿੰਦਾ ਕਿ ਜ਼ੀਰੋ ਐਫ ਆਈ ਆਰ ਦਰਜ ਕਰ ਰਹੇ ਹਾਂ। ਉੱਥੇ ਵੀ ਤੁਹਾਡਾ ਕਿਸਾਨ ਬੱਚਾ ਮਰਿਆ ਤੇ ਉੱਥੇ ਵੀ ਤੁਹਾਡੇ ਸਿੱਖ ਸਤਨਾਮ ਵਾਹਿਗੁਰੂ ਕਰਦੇ, ਤੇ ਜਿਹੜੀ ਮੈਂ ਅਠੱਤਰ ਦੀ ਗੱਲ ਕੀਤੀ ਆ, ਉਹ ਵੀ ਸਤਨਾਮ ਵਾਹਿਗੁਰੂ ਕਹਿ ਰਹੇ ਸੀ। ਉਦੋਂ ਵੀ ਬਾਦਲ ਸੀ, ਪੰਦਰਾਂ ਨੂੰ ਵੀ ਬਾਦਲ ਸੀ ਤੇ ਅੱਜ ਭਗਵੰਤ ਮਾਨ ਹੈ। ਕੰਮ ਕਿੰਨੇ ਇਕੱਠੇ ਨੇ ਇਹਨਾਂ ਦੇ। ਜੇ ਬੇਅੰਤੇ ਬੁੱਚੜ ਨੇ ਸਿੱਖ ਮਾਰੇ, ਉਹਨੂੰ ਅਸੀਂ ਕਾਂਗਰਸੀ ਕਹਾਂਗੇ, ਪਰ ਜਿਹੜੇ ਬਾਦਲ ਨੇ ਸਿੱਖ ਮਾਰੇ, ਫਿਰ ਉਹ ਕੰਮ ਇੱਕ ਹੈ। ਆ ਲੋਹਾਰਾ, ਦਰਸ਼ਨ ਸਿੰਘ ਲੋਹਾਰਾ ਬਾਦਲ ਨੇ ਮਾਰਿਆ ਲੁਧਿਆਣੇ, ਕਰਮਜੀਤ ਸਿੰਘ ਸੁਨਾਮ ਬਾਦਲ ਨੇ ਮਾਰਿਆ, ਜਸਪਾਲ ਸਿੰਘ ਚੌੜ ਸਿੱਧਵਾਂ ਬਾਦਲ ਨੇ ਮਾਰਿਆ, ਹਰਵਿੰਦਰ ਸਿੰਘ ਡੱਬਵਾਲੀ ਹਰਵਿੰਦਰ ਸਿੰਘ ਡੱਬਵਾਲੀ ਬਾਦਲ ਨੇ ਮਾਰਿਆ। ਸੋ ਉਹਨਾਂ ਪੁਲਿਸ ਅਫਸਰਾਂ ਨੂੰ ਸਜ਼ਾ ਕੀ ਹੋਈ ਹੈ? ਜਸਪਾਲ ਸਿੰਘ ਚੌੜ ਸਿੱਧਵਾਂ ਨੂੰ ਸਿੱਧੀ ਗੋਲੀ ਮਾਰ ਕੇ ਮਾਰਤਾ ਗਿਆ, ਸ਼ਹੀਦ ਹੋ ਗਿਆ। ਅਸੀਂ ਤਾਂ ਸ਼ਹੀਦ ਆਪਣਾ ਵਧਾ ਲਿਆ ਇੱਕ ਵੀ ਇੱਕ ਹੋਰ ਸ਼ਹੀਦ ਹੋ ਗਿਆ, ਪਰ ਉਸ ਪੁਲਿਸ ਅਫਸਰ ਨੂੰ ਜਿਹਨੇ ਸਿੱਧੀ ਗੋਲੀ ਮਾਰੀ ਸੀ, ਉਸ ਨੂੰ ਤਾਂ ਸਿਰਫ ਗੁਰਦਾਸਪੁਰ ਤੋਂ ਬਦਲ ਕੇ ਫਰੀਦਕੋਟ ਭੇਜਤਾ, ਫਰੀਦਕੋਟ ਤੋਂ ਫਿਰੋਜ਼ਪੁਰ, ਮੁੜ ਕੇ ਫਿਰ ਲਾ ਕੇ ਗੁਰਦਾਸਪੁਰ ਇੱਕ ਸਾਲ ਬਾਅਦ ਲਾਤਾ। ਤੇ ਜਿਹੜਾ ਬਾਬੇ ਹਾਲੀ ਸੀਗਾ ਉੱਥੋਂ ਦਾ ਅਕਾਲੀ ਲੀਡਰ, ਉਹ ਸਮਝੌਤਾ ਕਰਾਉਂਦਾ ਫਿਰਦਾ ਰਿਹਾ, ਜਸਪਾਲ ਚੌੜ ਸਿੱਧਵਾਂ ਦੇ ਪਰਿਵਾਰ ਤੇ ਪ੍ਰੈਸ਼ਰ ਪਾਉਂਦਾ ਰਿਹਾ।
ਸੋ ਇਹ ਜਿਹੜੀਆਂ ਕਾਰਗੁਜ਼ਾਰੀਆਂ ਇੱਕੋ ਜਿਹੀਆਂ ਨੇ, ਇਸ ਤੋਂ ਆਪਾਂ ਅਰਥ ਕੀ ਲਈਏ? ਹੁਣ ਮੈਂ ਪਿੱਛੇ ਬੋਲ ਕੇ ਆਇਆ ਨਾਭੇ, ਉੱਥੇ ਮੁਸਲਮਾਨ ਭਰਾਵਾਂ ਨੇ ਸਾਡਾ ਫੰਕਸ਼ਨ ਕਰਾਇਆ ਸੀ। ਮੈਂ ਉਹਨਾਂ ਨੂੰ ਵੀ ਕਹਿ ਕੇ ਆਇਆ ਕਿ ਤੁਹਾਡੇ ਮੁਸਲਮਾਨ ਬੀਜੇਪੀ ਤੇ ਕਾਂਗਰਸ ਨੂੰ ਵੋਟਾਂ ਪਾਉਂਦੇ ਨੇ ਤੇ ਮੇਰੇ ਸਿੱਖ ਵੀ ਬੀਜੇਪੀ ਤੇ ਕਾਂਗਰਸ ਨੂੰ ਵੋਟਾਂ ਪਾਉਂਦੇ ਰਹੇ ਨੇ, ਪਰ ਤੁਹਾਡੀ ਬਾਬਰੀ ਮਸਜਿਦ ਜਦੋਂ ਢੱਠੀ ਹੈ, ਯੂਪੀ ਦਾ ਚੀਫ ਮਿਨਿਸਟਰ ਬੀਜੇਪੀ ਦਾ ਤੇ ਸੈਂਟਰ ਦਾ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਕਾਂਗਰਸ ਦਾ, ਦੋਵਾਂ ਨੇ ਇਕੱਠੇ ਹੋ ਕੇ ਢਵਾਈ ਹੈ। ਜੇ ਪ੍ਰਧਾਨ ਮੰਤਰੀ ਚਾਹਵੇ ਸਟੇਟ ਗਵਰਨਮੈਂਟ ਕਿਵੇਂ ਢਾਹ ਸਕਦੀ ਹੈ, ਉਹ ਕਿਵੇਂ ਕਾਰ ਸੇਵਕਾਂ ਨੂੰ ਨਹੀਂ ਰੋਕ ਸਕਦੀ? ਤੇ ਜਦੋਂ ਦਰਬਾਰ ਸਾਹਿਬ ਢਾਇਆ ਤੇ ਤੁਹਾਡੇ ਪੰਜਾਬ ਦੇ ਸਿੱਖਾਂ ਨੇ, ਮੇਰੇ ਪੰਜਾਬ ਦੇ ਸਿੱਖਾਂ ਨੇ ਕਾਂਗਰਸ ਤੇ ਬਾਦਲਾਂ ਦੀਆਂ ਸਰਕਾਰਾਂ ਬਣਾਈਆਂ। ਜਿਹਨੇ ਅਠੱਤਰ ਚ ਤੁਹਾਡੇ ਸ਼ਹੀਦਾਂ ਦਾ ਕੋਈ ਸਬੂਤ ਬਾਦਲ ਦਿੱਤਾ ਨਹੀਂ, ਸਤਾਨਵੇਂ ਚ ਤੁਸੀਂ ਫਿਰ ਉਹਨੂੰ ਪ੍ਰਧਾਨ ਮੁੱਖ ਮੰਤਰੀ ਬਣਾਤਾ, ਦੋ ਹਜ਼ਾਰ ਸੱਤ ਚ ਫਿਰ ਬਣਾਤਾ, ਦੋ ਹਜ਼ਾਰ ਬਾਰਾਂ ਚ ਫਿਰ ਬਣਾਤਾ, ਤੇ ਅੱਜ ਉਹ ਕਹਿੰਦਾ ਮੈਂ ਬੰਦੀ ਸਿੰਘ ਰਿਹਾ ਕਰਨੇ। ਬੰਦੀ ਸਿੰਘ ਉੱਨੀ ਸੌ ਸਤਾਨਵੇਂ ਵਿੱਚ ਵੀ ਬੰਦੀ ਸਿੰਘ ਸੀ, ਕਿਉਂਕਿ ਪਚਾਨਵੇਂ ਵਿੱਚ ਜਗਤਾਰ ਸਿੰਘ ਹਵਾਰਾ ਤੇ ਉਹਦੇ ਸਾਥੀ ਫੜੇ ਗਏ ਸੀ, ਜਿਹੜੇ ਅੱਜ ਬੱਤੀ ਸਾਲ ਤੋਂ ਅੰਦਰ ਨੇ। ਉਹ ਸਤਾਨਵੇਂ ਚ ਜਦੋਂ ਇਹਨੇ ਆਪਣਾ ਮੈਨੀਫੈਸਟੋ ਲਿਖਿਆ ਸੀ ਕਿ ਮੈਂ ਬਣਦੇ ਸਾਰ ਦੂਜੇ ਦਿਨ ਸਾਰੇ ਬੰਦੀ ਸਿੰਘ ਰਿਹਾ ਕਰ ਦਾਂਗਾ, ਬੰਦੀ ਸਿੰਘ ਤਾਂ ਅੱਜ ਵੀ ਬੰਦੀ, ਉਹੀ ਹਵਾਰਾ ਤੇ ਉਹਦੇ ਸਾਥੀ ਅੱਜ ਵੀ ਬੰਦੀ ਸਿੰਘ ਨੇ, ਜਿਹੜੇ ਸਤਾਨਵੇਂ ਜਦੋਂ ਚੀਫ ਮਿਨਿਸਟਰ ਬਣਿਆ ਸੀ ਬਾਦਲ ਉਦੋਂ ਵੀ ਸੀ, ਉਸ ਤੋਂ ਬਾਅਦ ਸੱਤ ਨੂੰ ਵੀ ਬਣਿਆ, ਉਸ ਤੋਂ ਬਾਅਦ ਬਾਰਾਂ ਨੂੰ ਵੀ ਬਣਿਆ, ਪੰਦਰਾਂ ਨੂੰ ਦਰਬਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵੀ ਕੀਤੀ ਹੈ, ਤੇ ਫਿਰ ਵੀ ਅੱਜ ਅਸੀਂ ਉਹਨੂੰ ਜੇ ਪ੍ਰਧਾਨ ਮੁੱਖ ਮੰਤਰੀ ਬਣਾਈਏ ਤਾਂ ਫਿਰ ਇਹ ਇਹ ਅਸੀਂ ਦੇਖਣਾ ਹੈ। ਕਾਂਗਰਸ ਬਣ ਗਈ, ਕਾਂਗਰਸ ਨੇ ਗੁਟਕਾ ਚੁੱਕ ਲਿਆ, ਸਾਨੂੰ ਫਿਰ ਠਿੱਠ ਕਰਤਾ। ਦਮਦਮਾ ਸਾਹਿਬ ਵੱਲ ਮੂੰਹ ਕਰਕੇ ਕਹਿੰਦਾ ਕਿ ਮੈਂ ਚਾਰ ਹਫ਼ਤਿਆਂ ਦੇ ਵਿੱਚ ਨਾਲੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਕਾਤਲ ਫੜ ਲੂੰਗਾ, ਬੇਅਦਬੀ ਕਰਨ ਵਾਲੇ ਫੜ ਲੂੰਗਾ, ਤੇ ਨਾਲੇ ਨਸ਼ਾ ਖਤਮ ਕਰ ਦੂੰਗਾ। ਨਾ ਨਸ਼ਾ ਖਤਮ ਹੋਇਆ ਖਤਮ ਹੋਇਆ ਤੇ ਨਾ ਉਹਨੇ ਆਪਣੇ ਟਾਈਮ ਦੇ ਵਿੱਚ ਇਹਨਾਂ ਦੇ ਉੱਤੇ ਕੋਈ ਕਾਰਵਾਈ ਕੀਤੀ। ਉਹੀ ਅੱਜ ਬਾਦਲ ਕਰ ਰਿਹਾ, ਭਗਵੰਤ ਮਾਨ ਕਰ ਰਿਹਾ। ਅੱਜ ਸਿੱਧੂ ਮੂਸੇਵਾਲਾ ਕਤਲ ਕੀਤਾ ਹੈ, ਅੱਜ ਉਹਦੀ ਸਿਕਿਉਰਿਟੀ ਹਟਦੀ ਹੈ। ਬਲਤੇਜ ਪੰਨੂ ਜਿਹੜਾ ਓ ਐਸ ਡੀ ਹੈ ਭਗਵੰਤ ਮਾਨ ਦਾ, ਉਹ ਅਖਬਾਰਾਂ 'ਚ ਕਹਿੰਦਾ ਹੈ ਕਿ ਅਸੀਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾ ਲਈ ਜੀ। ਉਹ ਕੀ ਕਰ ਰਿਹਾ ਹੈ? ਉਹ ਸੱਦਾ ਦੇ ਰਿਹਾ ਹੈ, ਜਿਹੜੇ ਮਾਰਨਾ ਚਾਹੁੰਦੇ ਉਹ ਮਾਰ ਲਓ। ਹੁਣ ਉਹਦੇ ਕੋਲ ਉਹ ਸਿਕਿਉਰਿਟੀ ਨਹੀਂ ਜਿਹੜੀ ਕੱਲ੍ਹ ਸੀ, ਤੇ ਅਗਲੇ ਦਿਨ ਆ ਕੇ ਉਹ ਮਾਰ ਜਾਂਦੇ ਨੇ। ਜਿਹੜਾ ਕਹਿੰਦਾ ਕਿ ਮੈਂ ਕਤਲ ਕਰਾਇਆ ਹੈ ਬਿਸ਼ਨੋਈ, ਅੱਜ ਉਹ ਬਠਿੰਡੇ ਜੇਲ੍ਹ 'ਚ ਬੈਠਾ ਹੈ ਤੇ ਉਹਦੇ ਜੇਲ੍ਹ 'ਚ ਬੈਠ ਕੇ ਇੰਟਰਵਿਊ ਹੋ ਰਹੀ ਹੈ। ਤਿੰਨ ਵਾਰ ਹਾਈ ਕੋਰਟ ਪੁੱਛ ਚੁੱਕੀ ਹੈ ਪੰਜਾਬ ਸਰਕਾਰ ਨੂੰ ਕਿ ਆ ਕੇ ਦੱਸਿਆ ਜਾਵੇ ਇਹ ਇੰਟਰਵਿਊ ਕਿਵੇਂ ਹੋ ਗਈ ਇੱਕ ਕਾਤਲ ਦੀ ਜੇਲ੍ਹ ਦੇ ਵਿੱਚ। ਉਹ ਇਨਕੁਆਇਰੀ ਨਹੀਂ ਹੋਈ ਅੱਜ ਤੱਕ। ਚਾਰ ਮਹੀਨੇ 'ਚ ਤਿੰਨ ਵਾਰ ਹਾਈ ਕੋਰਟ ਨੇ ਪੁੱਛਿਆ ਕਿ ਕੌਣ ਸੀ ਜਿਨੇ ਬਿਸ਼ਨੋਈ ਦੀ ਇੰਟਰਵਿਊ ਪਟਿਆਲ ਜਿਹੜਾ ਪੱਤਰਕਾਰ ਹੈ ਉਹਦੇ ਨਾਲ ਕਰਾਈ ਹੈ, ਇੱਕ ਵਾਰ ਨਹੀਂ ਦੋ ਵਾਰ ਕਰਾਈ ਹੈ। ਅੱਜ ਤੱਕ ਪੰਜਾਬ ਸਰਕਾਰ ਕੋਈ ਜਵਾਬ ਨਹੀਂ ਦੇ ਸਕੀ। ਮੇਰੀ ਬਹਿਸ ਹੋਈ ਸੀ ਪਟਿਆਲੇ, ਜਿਵੇਂ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਕਰਕੇ ਪੱਤਰਕਾਰ ਕਰਾਉਂਦੇ ਨੇ। ਮੈਂ ਕਹਿ ਕੇ ਤੁਹਾਨੂੰ ਆਪਣੀ ਗੱਲ ਖਤਮ ਕਰਦਾ।
ਤਾਂ ਉੱਥੇ ਆਪ ਵਾਲੇ ਨੇ ਕਿਹਾ, ਜਦੋਂ ਕਿਸੇ ਕਿਸਾਨ ਵਿੰਗ ਵਾਲੇ ਬੰਦੇ ਨੇ ਪੁੱਛਿਆ ਕਿ ਜਿਹੜਾ ਇਹ ਤੁਸੀਂ ਸਾਡਾ ਮੁੰਡਾ ਸ਼ਹੀਦ ਕੀਤਾ ਸ਼ੁਭਕਰਨ ਸਿੰਘ, ਵੀ ਉਹਦੇ ਬਾਰੇ ਦੱਸੋ, ਵੀ ਕਦੋਂ ਤੁਸੀਂ ਸਾਨੂੰ ਦੱਸੋਗੇ ਕਿ ਕੌਣ ਕਾਤਲ ਸੀ? ਤਾਂ ਅੱਗੋਂ ਆਪ ਵਾਲੇ ਮੁੰਡੇ ਦਾ ਜਵਾਬ ਸੀ ਕਿ ਇਹ ਮੈਟਰ ਆਫ ਇਨਕੁਆਰੀ ਹੈ, ਵੀ ਅਸੀਂ ਹਜੇ ਇਹਦੀ ਜਾਂਚ ਕਰ ਰਹੇ ਹਾਂ। ਮੈਂ ਉੱਥੇ ਰੋਕਿਆ, ਮੈਂ ਕਿਹਾ ਇੱਕ ਮਿੰਟ ਮੈਨੂੰ ਦਿਓ। ਮੈਂ ਕਿਹਾ ਇਹ ਮੈਟਰ ਆਫ ਇਨਕੁਆਰੀ ਕਹਿ ਕੇ ਤੁਸੀਂ ਟਾਲਤਾ, ਪਰ ਮੂਸੇ ਵਾਲੇ ਦਾ ਇੰਟਰਵਿਊ ਕੌਣ ਕਰਾ ਗਿਆ, ਇਹ ਵੀ ਤਾਂ ਮੈਟਰ ਆਫ ਇਨਕੁਆਰੀ ਸੀ। ਜਿਹੜਾ ਜੇਲ੍ਹ ਸੁਪਰਡੈਂਟ ਬੁਲਾ ਕੇ ਚੀਫ ਮਿਨਿਸਟਰ ਪੰਜ ਮਿੰਟ ਚ ਪੁੱਛ ਸਕਦਾ ਵੀ ਇੱਥੇ ਲਿਖ ਕੇ ਦੇ ਕੇ ਜਾ ਕਿ ਆਪਣਾ ਇੰਟਰਵਿਊ ਕਿਹਨੇ ਕਰਾਈ ਹੈ। ਉਹ ਇਨਕੁਆਰੀ ਤਾਂ ਮੈਂ ਕਿਹਾ ਤੁਸੀਂ ਕਰਾ ਨਹੀਂ ਸਕੇ, ਹਾਈ ਕੋਰਟ ਤੁਹਾਨੂੰ ਪੁੱਛੀ ਜਾਂਦਾ, ਆਹ ਮੁੰਡਾ ਜਿਹੜਾ ਸ਼ੁਭਕਰਨ ਸ਼ਹੀਦ ਕਰਤਾ, ਇਹਦਾ ਕਦੋਂ ਕਰੋਗੇ? ਇਹ ਜਿਹੜੀ ਗੱਲ ਹੈ ਨਾ ਕਿ ਆਪਾਂ ਨੂੰ ਅਵੇਅਰ ਹੋ ਕੇ, ਆਪਾਂ ਸਿੱਖ ਕੌਮ ਦੇ ਬੰਦੇ ਆ ਯਾਰ, ਸਾਨੂੰ ਗੁਰੂਆਂ ਨੇ ਦਸ ਜਾਮਿਆਂ 'ਚ ਢਾਈ ਸੌ ਸਾਲ ਲਾ ਕੇ ਖੜਾ ਕੀਤਾ ਤੇ ਅਸੀਂ ਕਿਵੇਂ ਝੱਗ ਬਣ ਕੇ ਲੋਕਾਂ ਸੰਤਾਂ ਪਿੱਛੇ, ਬਾਬਿਆਂ ਪਿੱਛੇ ਆਪਣੇ ਸਿਧਾਂਤ ਨੂੰ ਭੁੱਲ ਗਏ ਆ। ਜਿਹੜਾ ਬੰਦਾ ਅਗਵਾਈ ਕਰੇਗਾ, ਭਾਈ ਮਨੀ ਸਿੰਘ ਕਰੇਗਾ, ਬਾਬਾ ਦੀਪ ਸਿੰਘ ਕਰੇਗਾ ਜਾਂ ਸੰਤ ਜਰਨੈਲ ਸਿੰਘ ਜੀ ਕਰਨਗੇ, ਅਸੀਂ ਉਹਦੇ ਨਾਲ ਤੁਰਨਾ ਹੈ। ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼, ਆਦੇਸ਼ ਤੇ ਹੁਕਮ ਹੈ। ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ, ਗੁਰੂ ਗ੍ਰੰਥ ਸਾਹਿਬ। ਸੋ ਗੁਰੂ ਨੂੰ ਆਪਾਂ ਪੜ੍ਹੀਏ ਜ਼ਰੂਰ, ਉਹਦੇ ਬਿਨਾਂ ਸਰਦਾ ਨਹੀਂ ਸਾਡਾ। ਉਹਨੂੰ ਸਮਝੀਏ ਤੇ ਉਹਦੇ ਉੱਤੇ ਆਪਣੀ ਜ਼ਿੰਦਗੀ ਜੀਏ, ਇਹ ਸਾਡੀ ਪਾਰਟੀ ਦਾ ਮਿਸ਼ਨ ਹੈ। ਜਿੰਨੇ ਧੱਕੇ ਪੰਜਾਬ ਨਾਲ ਹੋਏ ਨੇ ਉਹ ਇਹਦੇ ਕਰਕੇ ਹੋਏ ਨੇ ਕਿ ਲੀਡਰਸ਼ਿਪ ਜਿਹੜੀ ਹੈ ਉਹ ਲੋਕ ਪੱਖੀ ਨਹੀਂ ਹੈ, ਉਹ ਨਿੱਜ ਪੱਖੀ ਹੈ। ਅੱਜ ਰਾਣੀ ਨੂੰ ਲੱਗਿਆ ਕਿ ਮੇਰਾ ਪੈਸਾ ਤਾਂ ਬਚਦਾ ਜੇ ਮੈਂ ਬੀਜੇਪੀ ਜਾਂਦੀ ਹਾਂ, ਉਹ ਉਹਨੇ ਤੁਹਾਡਾ ਨਹੀਂ ਸੋਚਿਆ ਜਿਹਨੇ ਚਾਰ ਵਾਰ ਉਹਨੂੰ ਐਮਪੀ ਬਣਾਇਆ। ਗਾਂਧੀ ਨੂੰ ਲੱਗਿਆ ਕਿ ਨਹੀਂ ਮੈਂ ਕਾਂਗਰਸ ਦਾ ਬਣ ਕੇ ਸ਼ਾਇਦ ਦੁਬਾਰੇ ਐਮਪੀ ਬਣ ਜਾਵਾਂ, ਉਹਨੇ ਵੀ ਲੋਕਾਂ ਦਾ ਨਹੀਂ ਸੋਚਿਆ ਵੀ ਜਿਹੜੀ ਕਾਂਗਰਸ ਕਦੇ ਉਹਨਾਂ ਅਸੂਲਾਂ ਤੇ ਚੱਲੀ ਉਹ ਨਹੀਂ ਹੈ ਜਿਨ੍ਹਾਂ ਅਸੂਲਾਂ ਦੀ ਗੱਲ ਗਾਂਧੀ ਸਾਹਿਬ, ਡਾਕਟਰ ਗਾਂਧੀ ਕਰਦੇ ਨੇ, ਤਾਂ ਫਿਰ ਉਹ ਉਸ ਪਾਰਟੀ 'ਚ ਰਹਿ ਕੇ ਕਿਵੇਂ ਕਰਨਗੇ? ਇੱਥੇ ਉਹ ਪੰਜਾਬ ਦੇ ਵਿੱਚ ਆਪ ਨੂੰ ਗਾਲਾਂ ਕੱਢਦੇ ਨੇ ਕਾਂਗਰਸੀ, ਭਾਵੇਂ ਖਹਿਰਾ ਹੋਵੇ ਤੇ ਭਾਵੇਂ ਡਾਕਟਰ ਗਾਂਧੀ ਹੋਵੇ, ਤੇ ਦਿੱਲੀ ਜਾ ਕੇ ਉਹਨਾਂ ਦਾ ਸਮਝੌਤਾ ਹੈ। ਹਰਿਆਣੇ 'ਚ ਕਾਂਗਰਸ ਤੇ ਆਪ ਇਕੱਠੇ ਲੜ ਰਹੀ ਹੈ, ਦਿੱਲੀ 'ਚ ਕਾਂਗਰਸ ਤੇ ਆਪ ਇਕੱਠੇ ਲੜ ਰਹੀ ਹੈ, ਗੁਜਰਾਤ 'ਚ ਕਾਂਗਰਸ ਤੇ ਆਪ ਇਕੱਠੇ ਲੜ ਰਹੀ ਹੈ, ਮੱਧ ਪ੍ਰਦੇਸ਼ ਕਾਂਗਰਸ ਤੇ ਆਪ ਇਕੱਠੇ ਲੜ ਰਹੀ ਹੈ। ਜੇ ਉੱਥੇ ਇਕੱਠੇ ਲੜ ਰਹੀ ਹੈ, ਇੱਥੋਂ ਦੇ ਜਿਹੜੇ ਦੋ ਇੱਕ ਦੋ ਐਮਪੀ ਬਣ ਵੀ ਜਾਣ ਤਾਂ ਉਹ ਜਾ ਕੇ ਉੱਪਰ ਕਿਵੇਂ ਬੋਲ ਸਕਦੇ ਨੇ? ਉੱਥੇ ਤਾਂ ਉਹ ਇਕੱਠੇ ਬੈਠੇ ਨੇ।
ਪੜ੍ਹ ਲਓ, ਤੁਸੀਂ ਅਖਬਾਰਾਂ ਪੜ੍ਹਦੇ ਹੋ, ਨੈੱਟ ਦੇਖਦੇ ਹੋ, ਉਹਨਾਂ ਦੇ ਤਾਂ ਸਮਝੌਤੇ ਨੇ, ਚੋਣ ਸਮਝੌਤੇ ਨੇ। ਉੱਥੇ ਜਾ ਕੇ ਤਾਂ ਇੱਕ ਗਰੁੱਪ ਹੋ ਜਾਏਗਾ, ਇੱਥੇ ਜਿੰਨਾ ਮਰਜ਼ੀ ਗਾਂਧੀ ਤੇ ਖਹਿਰਾ ਇੱਥੇ ਤਾਂ ਜੋ ਮਰਜ਼ੀ ਕਹਿਣ, ਉੱਥੇ ਜਾ ਕੇ ਉਹ ਬੋਲ ਨਹੀਂ ਸਕਣਗੇ, ਤੁਹਾਡੀ ਗੱਲ ਨਹੀਂ ਕਰ ਸਕਣਗੇ, ਉਹਨਾਂ ਨੂੰ ਕਾਂਗਰਸ ਦੀ ਗੱਲ ਹੀ ਕਰਨੀ ਪਏਗੀ। ਸੋ ਮੇਰੀਆਂ ਬੇਨਤੀਆਂ ਇਹ ਨੇ, ਪੰਜਾਬ ਦੀਆਂ ਦੁਸ਼ਵਾਰੀਆਂ ਜਿੰਨੀਆਂ ਗਿਣੀਆਂ ਉਨੀਆਂ ਘੱਟ ਨੇ। ਤੁਹਾਨੂੰ ਪੰਜਾਬ ਕਰਕੇ ਤੇ ਸਿੱਖ ਕੌਮ ਦੇ ਕਰਕੇ ਆਪਣੀ ਲੜਾਈ ਆਪ ਲੜਨੀ ਪੈਣੀ ਹੈ, ਸਿੱਖਾਂ ਨੂੰ ਆਪਣੀ ਸਿਆਸਤ ਆਪ ਘੜਨੀ ਪੈਣੀ ਹੈ, ਤਾਂ ਹੀ ਅਸੀਂ ਇਸ ਖਿੱਤੇ ਦੇ ਵਿੱਚ ਆਪਣੀ ਕੌਮ ਦੇ ਤੌਰ ਤੇ ਉੱਭਰ ਸਕਦੇ ਹਾਂ। ਨਹੀਂ ਤਾਂ ਫਿਰ ਚਲੋ ਗੁਲਾਮੀ ਜੇ ਆਪਾਂ ਨੇ ਸਵੀਕਾਰ ਕਰ ਲਈ ਹੈ ਤਾਂ ਫਿਰ ਗੁਲਾਮੀ ਸਵੀਕਾਰ ਕਰਨ ਦਾ ਕੋਈ ਡੈਫੀਨੇਸ਼ਨ ਨਹੀਂ ਹੁੰਦੀ, ਕੋਈ ਪਰਿਭਾਸ਼ਾ ਨਹੀਂ ਹੁੰਦੀ, ਫਿਰ ਤਾਂ ਨਿਮਣਾ ਹੀ ਹੁੰਦਾ, ਭਾਵੇਂ ਥੋੜ੍ਹਾ ਨਿਮ ਜਾਓ, ਚਾਹੇ ਮੋਦੀ ਅੱਗੇ ਨਿਭ ਜਾਓ, ਚਾਹੇ ਇੰਦਰਾ ਗਾਂਧੀ ਅੱਗੇ, ਰਾਜੀਵ ਗਾਂਧੀ ਅੱਗੇ ਨਿਭ ਜਾਓ, ਚਾਹੇ ਮਤਲਬ ਕਿ ਬਾਦਲਾਂ ਅੱਗੇ ਨਿਭ ਜਾਓ, ਤੇ ਫਿਰ ਹੁਣ ਭਗਵੰਤ ਮਾਨ ਆ ਗਿਆ, ਉਹ ਤਾਂ ਇੱਕੋ ਹੀ ਗੱਲ ਹੈ, ਨਿਵਣਾ ਤਾਂ ਫਿਰ ਨਿਵਣਾ ਹੈ। ਪਰ ਅਸੀਂ ਕੌਮ ਨਿਵਣ ਵਾਲੀ ਨਹੀਂ ਆ, ਨਹੀਂ ਸੀ, ਤੇ ਅਸੀਂ ਚਾਹੁੰਦੇ ਹਾਂ ਵੀ ਨਾ ਹੋਈਏ। ਇਸ ਲਈ ਸਰਦਾਰ ਸਿਮਰਨਜੀਤ ਸਿੰਘ ਮਾਨ ਚਾਲੀ ਸਾਲ ਤੋਂ ਇੱਕ ਸਿੱਖਾਂ ਵਾਲੀ ਅੱਡਰੀ ਸੋਚ ਲੈ ਕੇ ਆਪਣੀ ਪੋਲਿਟਿਕਸ ਕਰਦਾ ਹੈ। ਅਸੀਂ ਉਹਦੇ ਨਾਲ ਸਾਥ ਦੇ ਰਹੇ ਹਾਂ ਸਾਰੇ, ਤੇ ਤੁਹਾਡਾ ਸਾਥ ਮੰਗਣ ਆਏ ਹਾਂ ਕਿ ਅਸੀਂ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਹਾਂ, ਅਸੀਂ ਸਿੱਖ ਕੌਮ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਹਾਂ। ਇਸ ਕਰਕੇ ਜੇ ਸਾਨੂੰ ਤਾਕਤ ਬਖਸ਼ੋਗੇ, ਅਸੀਂ ਜਾ ਕੇ ਘੱਟੋ ਘੱਟ ਪਾਰਲੀਮੈਂਟ 'ਚ ਕਹਾਂਗੇ ਕਿ ਤੁਸੀਂ ਸਾਡਾ ਨਿੱਜਰ ਸ਼ਹੀਦ ਕਰਤਾ, ਤੁਸੀਂ ਸਾਡਾ ਅਵਤਾਰ ਸਿੰਘ ਖੰਡਾ ਸ਼ਹੀਦ ਕਰਤਾ। ਆ ਪਿਛਲੇ ਸੈਸ਼ਨ ਦੇ ਵਿੱਚ ਪ੍ਰਧਾਨ ਸਾਹਿਬ ਬੋਲ ਕੇ ਆਏ ਨੇ, ਹੋਰ ਕੋਈ ਵੀ ਪੰਜਾਬ ਦਾ ਐਮਪੀ, ਬੇਸ਼ੱਕ ਉਹ ਸਿੱਖਾਂ ਦੇ ਧੀਆਂ ਪੁੱਤ ਸੀਗੇ, ਉਹ ਨਹੀਂ ਬੋਲੇ, ਨਾ ਉਹਨਾਂ ਨੇ ਮਾਨ ਸਾਹਿਬ ਦਾ ਸਾਥ ਦਿੱਤਾ, ਨਾ ਆਪਣੇ ਤੌਰ ਤੇ ਬੋਲੇ, ਨਾ ਕਾਂਗਰਸੀ ਬੋਲੇ, ਨਾ ਬਾਦਲ ਦਲੀਏ ਬੋਲੇ, ਉਹ ਵੀ ਉੱਥੇ ਹੀ ਬੈਠੇ ਸੀ ਜਦੋਂ ਮਾਨ ਸਾਹਿਬ ਬੋਲ ਰਹੇ ਸੀ। ਸੋ ਉਹ ਜਿਹੜੀ ਸਿੱਖਾਂ ਦੀ ਜਿਹੜੀ ਦਰਦ ਹੈ, ਉਹ ਫਿਰ ਕੌਣ ਬੋਲੂਗਾ? ਇਸ ਗੱਲ ਦੇ ਉੱਤੇ ਵਿਚਾਰ ਕਰਿਓ। ਤੇ ਅਸੀਂ ਤਾਂ ਇੱਕ ਕਿਸਮ ਦਾ ਖੈਰ ਮੰਗਣ ਆਏ ਹਾਂ ਕਿ ਅਸੀਂ ਖੈਰ ਆਪਣੇ ਲਈ ਨਹੀਂ, ਆਪਣੀ ਕੌਮ ਲਈ, ਆਪਣੇ ਖਿੱਤੇ ਲਈ, ਆਪਣੇ ਦੇਸ਼ ਲਈ, ਉਹਦੀ ਖੁਸ਼ਹਾਲੀ ਲਈ, ਉਹਦੀ ਅਣਖ ਲਈ, ਨਸਲਾਂ ਤੇ ਫਸਲਾਂ ਲਈ ਅਣਖ ਦੀ ਜਿਹੜੀ ਲੜਾਈ ਸਾਨੂੰ ਦੀਪ ਸਿੱਧੂ ਸਮਝਾ ਕੇ ਗਿਆ, ਜਿਹੜਾ ਸਿੱਧੂ ਮੂਸੇਵਾਲੇ ਨੇ ਗਾਣਾ ਗਾ ਕੇ ਸਮਝਾ ਗਿਆ, ਜਿਹੜਾ ਸੰਤ ਜਰਨੈਲ ਸਿੰਘ ਜੀ ਸ਼ਹਾਦਤ ਦੇ ਕੇ ਸਮਝਾ ਗਏ ਨੇ, ਜਿਹੜਾ ਲੰਮਾ ਸਫ਼ਰ ਸਿਮਰਨਜੀਤ ਸਿੰਘ ਮਾਨ ਕਰ ਰਿਹਾ ਹੈ, ਪਾਰਟੀ ਸਾਰੀ ਕਰ ਰਹੀ ਹੈ, ਉਹਦੀ ਤੁਹਾਨੂੰ ਵਾਸਤਾ ਪਾਉਂਦੇ ਹਾਂ। ਇਸ ਚੀਜ਼ ਨੂੰ ਸਮਝੋ ਤੇ ਉਹਦੇ ਮੁਤਾਬਕ ਆਪਣੀ ਵੋਟ ਪਾਓ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਮੈਂ ਇੱਕ ਵਾਰ ਫਿਰ ਸਮੁੱਚੀ ਸੰਗਤ ਦਾ, ਨੌਜਵਾਨਾਂ ਦਾ, ਤੇ ਜਿਹੜੇ ਮੈਂ ਨਾਮ ਲਏ ਸੀ, ਇੱਕ ਉਹ ਚੱਠਾ ਸਾਹਿਬ ਤੇ ਮੁੰਡਾ ਰਣਜੀਤ ਸਿੰਘ ਜਿਹੜਾ ਹੈਗਾ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਜਰ ਸਿੰਘ ਮੈਲਾ ਸਾਹਿਬ ਆਏ ਨੇ, ਆਪਣਾ ਮੁੰਡਾ ਪਰਮਜੀਤ ਸਿੰਘ ਜੀ ਖਾਨਪੁਰ ਸਾਹਿਬ ਆਏ ਨੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।